ਸਤਨਾਮ ਖਿਰਵਾਹਿਗੁਰੂ ਸਾਹਿਬ ਜੀ ਰਹਿਰਾਸ ਸਾਹਿਬ ਹਰ ਜੁਗ ਜੁਗ ਭਗਤ ਪਾਇਆ ਪਹਿਜ ਰਖਦਾ ਆਇਆ RAM ਰਾਜੇ ਹਰਨਾਖਸ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨੰਦ ਕਾਂ ਪੇਠ ਦੇ ਨਾਮ ਦੇਵ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ ਅੰਤਲੇ ਛੜਾਇਆ ਇਕ ਓੰਕਾਰ ਸਤਗੁਰ ਪ੍ਰਸਾਦ ਸ਼ਲੋਕ ਮਹੱਲਾ ਪਹਿਲਾ ਦੁਖਦਾਰੋ ਸੁਖ ਰੋਗ ਪਿਆ ਜਾ ਸੁਖ ਤਾ ਮਨਾ ਹੋਈ ਤੂ ਕਰਤਾ ਕਰਨਾ ਮੈਂ ਨਹੀਂ ਜਾਹ ਕਰੀ ਨਾ ਹੋਈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤਨ ਜਾਈ ਲਖਿਆ ਰਹਾਓ ਜਾਤ ਮਹਿ ਜੋਤ ਜੋਤ ਮਹਿ ਜਾਤਾ ਅਕਲ ਕਲਾ ਭਰਪੂ ਰਹਿਆ ਤੂੰ ਸੱਚਾ ਸਾਹਿਬ ਸਿਵਤ ਸੋਅਲੇ ਹੋ ਜਿਣ ਕੀਤੀ ਸੋ ਪਾਟ ਪਿਆ ਕਹ ਨਾਨਕ ਕਰਤੇ ਕੀ ਆਬਾਤਾ ਜੋ ਕਿਸ ਕਰਨਾ ਸੋ ਕਰ ਰਹਿਆ ਸੋਦਰ ਰਾਗ ਸਮਹੱਲਾ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਸੋਦਰ ਤੇਰਾ ਕੇਹਾ ਸੋ ਕਰਕੇ ਹਾ ਗਤ ਬਹਿ ਸਰਬ ਸਮਾਲਲੇ ਵਾਜੇ ਤੇਰੇ ਨਾਦ ਨੇ ਕ ਸੰਖਾ ਕੇਤੇ ਤੇਰੇ ਵਵਨ ਹਾਰੇ ਕੇਤੇ ਤੇਰੇ ਰਾਗ ਪਰਿਸ਼ਕਹੀਆ ਹੈ ਕੇ ਤੇਰੇ ਗਾਵਨ ਹਾਰੇ ਗਾਵਨ ਤੁਜਨਾ ਪਉਣ ਪਾਣੀ ਬਸੰਤਰ ਗਾਵੇ ਰਾਜਾ ਧਰਮ ਦੇਵਾਰੇ ਗਾਵਨ ਤੁਜਨਾ ਚਿੱਤ ਗੁਪਤ ਲਿਖ ਜਾਨਣ ਲਿਖ ਲਿਖ ਧਰਮ ਵਿਚਾਰੇ ਗਾਵਨ ਤੁਜਨਾ ਈਸ਼ਰ ਬ੍ਰਹਮਾ ਦੇਵੀ ਸੋਹੰਤੇਰੇ ਸਦਾ ਸਵਾਰੇ ਗਾਵਨ ਤੁਜਨਾ ਇੰਦਰ ਅੰਦਰ ਆਸਣ ਬੈਠੇ ਦੇਵ ਤੇ ਆਦਰ ਨਾਲੇ ਗਾਵਨ ਤਦਨਾ ਸਿੱਧ ਸਮਾਧੀ ਅੰਦਰ ਗਾਵਨ ਤਦਨਾ ਸਰ ਵਿਚਾਰੇ ਗਾਵਨ ਤਦਨਾ ਜਤੀ ਸਤੀ ਸੰਤਖੀ ਗਾਵਨ ਤਦਨਾ ਵੀਰ ਕਰਾਰੇ ਗਾਵਨ ਤਦਨਾ ਪੰਡਤ ਪਰਣ ਰਖੀਸ਼ੁਰ ਜੁਗ ਜੁਗ ਵਿਦਾ ਨਾਲੇ ਗਾਵਨ ਤਦਨਾ ਮਹਾਨਿਆ ਮਨ 모ਹਣਾ ਸਵਰਗ ਮਾਚ ਪਿਆਲੇ ਗਾਵੰਤ ਦਨ ਰਤਨ ਪਾਏ ਤੇਰੇ ਅਠ ਸਠ ਤੀਰਥ ਨਾਲੇ ਗਾਵੰਤ ਦਨ ਜੋਦ ਮਹਾਬਲ ਸੂਰਾ ਗਾਵੰਤ ਦਨ ਖਾਣੀ ਚਾਰੇ ਗਾਵੰਤ ਦਨ ਖੰਡ ਮੰਡਲ ਬਰਹਿ ਮੰਡਾ ਕਰ ਕਰ ਰਖੇ ਤੇਰੇ ਤਾਰੇ ਸੇ ਤੁਜ ਨ ਗਾਵਣ ਜੋ ਤੁਧ ਪਾਵਣ ਰਤੇ ਤੇਰੇ ਭਗਤ ਰਸਾਲੇ ਥੋਰ ਕਿਤੇ ਤਦਨਾ ਗਾਵਣਾ ਸੇ ਮੈਂ ਚਿਤ ਤਨਾਵਣਾ ਨਨਕਾ ਭੀ ਵਿਚਾਰੇ ਥੋਈ ਥੋਈ ਸਦਾ ਸਾਚ ਸਾਹਿਬ ਸਾਚਾ ਸਾਚੀ ਨਾਈ ਹੈ ਪੀ ਹੋਸੀ ਜੈ ਨ ਜਾਸੀ ਰਚਨਾ ਜਨਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਨਸੀ ਮਾਇਆ ਜਨ ਓਪਾਈ ਕਰ ਕਰ ਦੇਖੈ ਕਿ ਤਾ ਆਪਣਾ ਜੇ ਤਿਸ ਦੀ ਵੜੇ ਆਈ ਜੋ ਤਿਸ ਬਾ ਵੈ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ ਜੋ ਬਾਸਾ ਹੋ ਸਹਾਬਤ ਸਾਹਿਬ ਨਾਨਕ ਰਹਿ ਨਰ ਜਾਈ ਆਸਾ ਮਹੱਲਾ ਪਹਿਲਾ ਸੁਣ ਵਡਾਖੈ ਸਭ ਕੋਏ ਕੇਵਡ ਵੱਡਾ ਡੀਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਣਾ ਵਾਲੇ ਤੇਰੇ ਰਹੇ ਜਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ ਕੋਈ ਨਾ ਜਾਣੇ ਤੇਰਾ ਕੇਤਾ ਕੇਵੜ ਕੀਰਾ ਰਹਾਓ ਸਭ ਸੋrti ਮਿਲ ਸੱਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗਰਹਾਈ ਕਹਿ ਨਾ ਜਾਈ ਤੇਰੀ ਤੇਲਵੜੇ ਆਈ ਸਭ ਸੱਤ ਸਤ ਤੱਪ ਸੱਚੰਗੇ ਆਈਆਂ ਸਿੱਧਾ ਪ੍ਰਖਾ ਕੀ ਆਵੜੇ ਆਈਆ ਤੁਦਿਣ ਸਜੀ ਕੇ ਨੈਨਾ ਪਾਈਆ ਕਰਾ ਮਿਲੇ ਨਹੀਂ ਠਾਕਰ ਹਾਈਆ ਆਖਣ ਵਾਲਾ ਕਿਆ ਵਿਚਾਰਾ ਛਫਟੀ ਪਰੇ ਤੇਰੇ ਪੰਡਾਰਾ ਜੇ ਸਤੂ ਦੇਹ ਤਿਸ ਹੈ ਕਿਆ ਚਾਰਾ ਨਾਨਕ ਸੱਚ ਸਵਾਰਨ ਹਾਰਾ ਆਸਾ ਮਹੱਲਾ ਪਹਿਲਾ ਅੱਖਰ ਜਿਵਾ ਵੇ ਸਰਨ ਮਰਜਾਓ ਅੱਖਣ ਅੱਖਾ ਸਚਾ ਨਾਮ ਸਚੇ ਨਾਮ ਕੀ ਲਾਗੈ ਭੂਖ ਉਤ ਭੁਖੈ ਖਾਇ ਚਲਿਐ ਦੁਖ ਸੋ ਗਿਆ ਵਿਸਰੈ ਮੇਰੀ ਮਾਇ ਸਚਾ ਸਾਹਿਬ ਸਚੈ ਨਾਏ ਰਹਾ ਸਚੇ ਨਾਮ ਕੀ ਟੇਲਵੜੇ ਆਈ ਆਖ ਠਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਗਏ ਆਖਣ ਪਾਹੇ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਉਹ ਮਰ ਨਾ ਹੋਵੇ ਸੋਗ ਜਿੰਦਾ ਰਹੇ ਨਾ ਛੁਟੇ ਭੋਗ ਗੁਣ ਇਹ ਹੋਰ ਨਹੀਂ ਕੋਏ ਨਾ ਕੋ ਹੋਆ ਨਾ ਕੋ ਹੋਏ ਜੇੜਾ ਪ ਤੇੜ ਤੇਰੀ ਰਾਤ ਜੰਦਣ ਕਰਕੇ ਕੀਤੀ ਰਾਤ ਖਸਮ ਵਿਸਾਰ ਹੈ ਤੇ ਕਮਜਾਤ ਨਾਨਕ ਨਾਵੇ ਬਾਜਿਸ ਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੇ ਜਨ ਸਤ ਗੁਰ ਸਤ ਪੁਰਖਾ بنا کر گر پاس ہم کیڑے کرم ست گر سر کر دیا نام پر گاش میرے میت گرد دیو مکار نام پر گاش گرمت نام میرا پران سکھائی ہر ہمری رہ راس رہا ਹਰ ਜਨ ਕੇ ਵੜਾ ਪਾਗਵੜੇ ਰੇ ਜਿਨ ਹਰ ਹਰ ਸਦਾ ਹਰ ਪਿਆਸ ਹਰ ਹਰ ਨਾਮ ਮਿਲਿਆ ਤ੍ਰਿਪਤਾ ਸਹ ਹੈ ਮਿਲ ਸੰਗਤ ਗਣ ਪਰਗਾਸ ਜਿਨ ਹਰ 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 ਨਸ ਨਾਮਣ ਪਾਇਆ ਤੇ ਪਾਗ ਹੀੜ ਜੰਗ ਪਾਸ ਜੋ ਸਤਿਗੁਰ ਸੱਨ ਸੰਗਤ ਨਹੀਂ ਆਏ ਤ੍ਰਗ ਜੀਵੇ ਤ੍ਰਗ ਜੀਵਾਸ ਜਨ ਹਰ ਜਨ ਸਤਗੁਰ ਸੰਗਤ ਪਾਈ ਤਨ ਤਰ ਮਸਤਕ ਲਿਖਿਆ ਲੇ ਖਾਸ ਤਨ ਤਨ ਸਤ ਸੰਗਤ ਜਤ ਹਰ ਰਸ ਪਾਏ ਆ ਮਿਲ ਜਨ ਨਾਨਕ ਨਾਮ ਬਰਗਾਸ ਰਾਗ ਗੁਜਰੀ ਮਹੱਲਾ ਪੰਜਵਾ ਕਾਹੇ ਰੇ ਪੰਜ ਦੁਹੇ ਦਮ ਜਾ ਆਹਰ ਹਰ ਜਿਓ ਪਰਿਆ ਸੈਲ ਪਥਰ ਮਹ ਜੰਤ ਉਪਾਏ ਤਾ ਕਾਰਜ ਕੋ ਆਗੇ ਕਰ ਤਰੇਆ ਮੇਰੇ ਮਤ ਜੀ ਸਤ ਸੰਗਤ ਮਿਲੇ ਸੋ ਤਰੇਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੁਕੇ ਕਾਸ਼ਟ ਹਰਿਆ ਰਹਾ ਜਨਨ ਪਿਤਾ ਲੋਕ ਸਤ ਬਣੇਗਾ ਕੋਈ ਨ ਕਿਸ ਕੀ ਕਰੇ ਧਰੇ ਆ ਛਰਸਰ ਜਿ ਕ ਸੁਭਾਏ ਠਾਕੁਰ ਕਾਹੇ ਮਨ ਪੋ ਕਰੇ ਆ ਉਡੇ ਉਡੇ ਆਵੇ ਕੋਸਾ ਤਿਸ ਪਛ ਬਜਰੇਸ਼ਰੇ ਆ ਤਨ ਕਉਣ ਖਲਾਵੇ ਕਉਣ ਜਿ ਭਾਵੇ ਮਨ ਮਹ ਸਿਮਰਨ ਕਰੇ ਆ ਖਬ ਨਿਦਾਨ ਦਸ ਅਸ਼ਟ ਸਿਧਾਨ ਠਾਕਰ ਕਟਕਲ ਧਰੇ ਆ ਜਨਾਨਿਕ ਬਲ ਬਲ ਸਤਿਵਰ ਜਾਈ ਐ ਤੇਰਾ ਅੰਤ ਨ ਬਾਰ ਆਵਰੇ ਆਗ ਆਸਾ ਮਹੱਲਾ ਚੌਥਾ ਸੋ ਪੁਰਖ ਇਕ ਓੰਕਾਰ ਸਤਿਗੁਰ ਪ੍ਰਸਾਦ ਸੋ ਪੁਰਖ ਨਰਜਣਾ ਹਰਿ ਪੁਰਖ ਨਰਜਣਾ ਹਰ ਅਗਮ ਅਗਮ ਪਾਰਾ ਸਭ ਝਾਵ ਹੈ ਸਭ ਝਾਵ ਹੈ ਬੁੱਧ ਜੀ ਹਰ ਸੱਚੇ ਸਿਰਜਣ ਹਾਰਾ ਸਭ ਜੀ ਤੁਮਾਰੇ ਜੀ ਤੁਜੀਆ ਕਾ ਦਾਤਾ ਰਾ ਹਰ ਝਾਵ ਹੋ ਸੰਤ ਹੋ ਜੀ ਸਭ ਦੁਖ ਵਿਚਾਰਨ ਹਾਰਾ ਹਰਿਆ ਪੇ ਢਕਰ ਹਰਿਆ ਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਕਟ ਕਟੇ ਅੰਤਰੇ ਸਰਬ ਨਿਰੰਤਰ ਜੀ ਹਰੇ ਕੋ ਬੁਰਖ ਸਮਾਣਾ ਇੱਕ ਦਾਤੇ ਇੱਕ ਬੇਖਾਰੀ ਜੀ ਛੱ ਤੇਰੇ ਚੋ ਜਗੜਾਣਾ ਤੂੰ ਆਪੇ ਦਾਤਾ ਆਪੇ ਭਗਤਾ ਜੀ ਹੋਂ ਤੁਰ ਬਿਨਾ ਵਰ ਨਾ ਜਾਣਾ ਰੂਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗਣ ਆਖਵ ਖਾਣਾ ਜੋ ਸੇਵ ਹੈ ਜੋ ਸੇਵ ਹੈ ਤੁੱਤ ਜੀ ਜਨਾਨਕ ਤੈਨ ਕਰਬਾਣਾ ਜਨਾਨਕ ਤੈਨ ਕਰਬਾਣਾ ਹੱਥ ਧਿਆਵ ਹੈ ਧਿਆਵ ਹੈ ਤੁੱਤ ਜੀ ਸੇ ਜੰਗ ਮੁਹੈਂ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਏ ਜਿਨ ਹੱਥ ਧਿਆਇਆ ਜੀ ਤਿੰਨ ਟੂਟੀ ਜੰਗ ਕੀ ਫਾਸੀ ਜਨਰਪਾ ਜਨ ਹਰ ਨਿਰਪਾਤ ਧਿਆਇਆ ਜੀ ਤਨ ਕਾ ਪਉ ਸਭ ਗਵਾਸੀ ਜਨ ਸੇਵਿਆ ਜਨ ਸੇਵਿਆ ਮੇਰਾ ਹਰ ਜੀ ਤੇ ਹਰ ਹਰੂਪ ਸਮਾਸੀ ਸੇਤਨ ਸੇਤਨ ਜਨ ਹਰ ਧਿਆਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰਗੀ ਪਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਣ ਤਦ ਜੀ ਹਰ ਅਣਕ ਨੇ ਕੈਨੰਤਾ ਤੇਰੀ ਅਣਕ ਤੇਰੀ ਅਣਕ ਕਰਹਿ ਹਰ ਪੂਜਾ ਜੀ ਤਪ ਤਪਹਿਜ ਬਹਿ ਬੇ ਅੰਤ ਤੇਰੇ ਅਨੇਕ ਤੇਰੇ ਅਨੇਕ ਪਰਹਿ ਬਹੁ ਸਿਮਰਤ ਸਾਸਤ ਜੀ ਕਰ ਕਰਿਆ ਖੱਟ ਕਰਮ ਕਰਨਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੇ ਮੇਰੇ ਹਰ ਭਗਵੰਤਾ ਤੂੰ ਆਦਿ ਵਰਖਾ ਪਰਮਪਰ ਕਰਤਾ ਜੀ ਤੁਰ ਜੇਵੜਿਆ ਵਰ ਨਾ ਕੋਈ ਤੂੰ ਜੋਗ ਜੋਗ ਇੱਕੋ ਸਦਾ ਸਰਾ ਤੂੰ ਇੱਕੋ ਜੀ ਤੂੰ ਨਹਿ ਚਲ ਕਰਤਾ ਸੋਈ ਤੇਰੇ ਆਪੇ ਪਾਵੇ ਸੋਈ ਵਰਤ ਜੀ ਤੂੰ ਆਪੇ ਕਰਹਿ ਸੋ ਹੋਈ ਤੇਰੇ ਆਪੇ ਸਿਸ਼ਟ ਸਭ ਪਾਈ ਜੀ ਤੇਰਾ ਆਪੇ ਸਿਰਜ ਸਭ ਕੋਈ ਜਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸਹਿ ਕਾ ਜਾਣੀ ਆਸਾ ਮਹੱਲਾ ਚੌਥਾ ਤੂੰ ਕਰਦਾ ਸਚਿਆਰ ਮੈਡਾ ਸਾਈ ਜੋ ਤੂੰ ਭਵਨ ਸੋਈ ਠੀਸੀ ਜੋ ਤੂੰ ਦੇਹ ਸੋਈ ਹੋ ਪਾਈ ਰਹਾ ਹੋ ਤੇਰੀ ਤੂ ਸਵਨੀ ਧਿਆਇਆ ਜਿਸਨੋ ਕਿਰਪਾ ਕਰ ਹੈ ਤੇ ਨਾਮ ਰਤਨ ਪਾਇਆ ਗਰਮ ਖਲਾ ਦਾ ਮਨ ਮਖਗਵਾਇਆ ਤੁਰ ਆਵਿ ਛੋੜਿਆ ਆਪ ਮਿਲਾਇਆ ਤੂੰ ਦਰਿਆ ਸਭ ਤੋ ਜਹੀ ਮਾਹੇ ਤਰ ਬਿਨ ਦੂਜਾ ਕੋਈ ਨਾ ਹੈ ਜੀ ਜੰਤ ਸਭ ਤੇ ਰਾਖੇ ਨ ਗਿ ਜੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸ ਨਾ ਤੁਜਾ ਨਾ ਇਹ ਸੋਈ ਜਨ ਜਾਣੈ ਹਰ ਗੁਣ ਸਰਹੀ ਆਖ ਖਾਨੈ ਜਨ ਹਰਿ ਸੇਵਿਆ ਤਨ ਸੁਖ ਪਾਇਆ ਸਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਗਾਤਾ ਤੇਰਾ ਕੀਆ ਸਭ ਹੋਏ ਤੁਰ ਬਿਨ ਦੁਜਾ ਵਰਨ ਕੋਏ ਤੂ ਕਰ ਕਰ ਵੇਖੈ ਜਨ ਹੈ ਸੋਏ ਜਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹੱਲਾ ਪਹਿਲਾ ਤੇ ਤਸਰੋੜੇ ਪਹਿਲੇ ਨਿਵਾਸਾ ਪਾਣੀ ਪਾਵਗਤ ਨੇ ਹੈ ਕੀਆ ਪੰਕਜੋਹਹ ਪਗ ਨਹੀਂ ਚਾਲੇ ਹਮਰੇ ਖਾਤ ਹੈ ਡੂਬੀਅਲੇ ਮਨੇ ਕਣ ਚੇਤ ਸਮੂੜ ਮਣਾ ਹਰ ਬਿਸਰ ਤੇਰੇ ਗੁਣ ਗਲਿਆ ਰਹਾਓ ਨਾ ਜਤੀ ਸਦੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਭਇਆ ਪੁਰਾਣ ਵਤਨ ਆਣ ਕੇ ਤਣ ਕੀ ਸਰਣਾ ਜਿਨ ਤੂੰ ਨਹੀਂ ਵਿਸਰਿਆ ਆਸਾ ਮਹੱਲਾ ਪੰਜਵਾ ਪਈ ਪ੍ਰਪਤ ਮਾਨਖ ਦੇ ਪੀਆ ਗੋਵਨ ਮਲਣ ਕੇ ਤੇਰੀ ਬਦੀਆ ਔਰ ਕਾਜ ਤੇਰਾ ਕਿਹੜਾ ਕਾਮ ਜਲ ਸਾਧ ਸੰਗਤ ਭਜ ਕੇ ਵਲ ਨਾਮ ਸਰੰਜਾਮ ਲਾਗ ਭਉ ਜਲ ਤਰਨ ਕੈ ਜਨਮ ਪ੍ਰਥਾ ਜਾਤ ਰੰਗ ਮਾਇਆ ਕਹਿ ਰਹਾ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਨਿਆ ਹਰਿ ਰਾਇ ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰਖੋ ਸਰਮ ਇੱਕ ਓੰਕਾਰ ਸ਼੍ਰੀ ਵਹਿਗੁਰੂ ਜੀ ਕੀ ਫਤਿਹ ਹੈ ਪਾ ਸ਼ਹੀਦ ਦਸਵੀ ਕਬੇ ਬਾਜ ਬੀਣ ਤੀ ਚਾਪਈ ਹਮਰੀ ਕਰੋ ਹੱਥ ਰਹਿ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਵ ਚਰਨ ਨੰਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਰਾ हमरे दुष्ट सबे तुम काव हो आप हाथ दे मोहि बचाव हो सुखी बसे बस मोरे परिवार सेवक सिख सबे करतार मोरे छान इज का ग करे छबरण को आज संग रे है पूर्ण होए हमारी आशा तोर भजन की रहे बे आशा ਤੁਮ ਹੈ ਛੜ ਕੋਈ ਅਰਨਾ ਧਿਆਉ ਜੋ ਵਰਜਾਹੋ ਸਤੰਤੇ ਪਾਉ ਸੇਵਕ ਸੇਖ ਹਮਾਰੇ ਤਾਰਿ ਹੈ ਚੰਚਨ ਸਤਰਾ ਹਮਾਰੇ ਮਾਰਿ ਹੈ ਆਪ ਹੱਥ ਦੇ ਮੁਝ ਬਰੇ ਮਰਨ ਕਾਲ ਕਤਰਾਣੇ ਬਰੇ ਹੈ ਹੂ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੋਜੁ ਕਰਿ ਰੱਛਾ ਰਾਖ ਲਹਿੋ ਮਹਿ ਰਾਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹ ਪਰਿਚਿਤ ਦਸਕੰਤਾ ਕਾਲ ਪਾਏ ਬ੍ਰਹਮਾ ਬਵ ਤਰਾ ਕਾਲ ਪਾਏ ਸ਼ਿਵ ਜੂ ਬ ਤਰਾ ਕਾਲ ਪਾਏ ਕਰ ਬਿਸ਼ਨ ਬਰਕਾਸ ਸਕਲ ਗਲ ਕਾ ਕੀ ਅਤਮਾ ਸ ਜਨਕਾਲ ਜੋਗੀ ਸੇਕੀਓ ਬੇਜਰਾਜ ਬ੍ਰਹਮਾ ਜੂਤੀਓ ਜਨਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਕਹੇ ਹਮਾਰਾ ਜਨਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਣ ਬਜਾਇਓ ਆਦ ਅੰਤ ਇਹ ਕੈਵ ਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸੁਵਾਰੀ ਸੇਵਕਨ ਕੋ ਸੇਵ ਗੰਥ ਕਰੀਓ ਸਤਰਨ ਕੋ ਪਲਮੋ ਬਦ ਕੀਓ ਕਟ ਕਟ ਕੇ ਅੰਦਰ ਕੀ ਜਨਤ ਭਲੇ ਬੁਰੇ ਕੀ ਪੀਰ ਪਛਾਨਤ ਕੀਟੀ ਤੇ ਕੰਚਰੇ ਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਬੜ ਬੜ ਕੀ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਤਤ ਦਬ ਦੇਹ ਅਪਾਰਾ ਜਬ ਕਰਖ ਗਤ ਹੋ ਕਬ ਹੂ ਤੋ ਮੈਂ ਮਿਲਤ ਰਹੇ ਤਰ ਸਭ ਹੂ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਝੋ ਚਾਰੈ ਤੋਂ ਸਭ ਹੀ ਤੇ ਰਹਤ ਨਿਰਾਲਮ ਜਨਤ ਬੇਦ ਭੇਦ ਅਰਾਲਮ ਨਿਰੰਕਾਰ ਨਿਰਬਿਕ ਨਿਰਲੰਬ ਆਦ ਅਨੀਲ ਨਾਦ ਸੰਗ ਤਕਾ ਮੁੜ ਜਾਤ ਭੇਦਾ ਜਾ ਕੋ ਭੇਵ ਨ ਪਾਉਤ ਬੇਦਾ ਤਾਕੋ ਕਰਪਾ ਹਣ ਅਨਮਨਤ ਮਹਾ ਮੂੜ ਕਛ ਭੇਦ ਨ ਜਨਤ ਮਹਾਦੇਵ ਕੋ ਕਹਿਤ ਸਦਾ ਸਿਵ ਰੰਗਕਾਰ ਕਾਜੀ ਨਦਨ ਹੈ ਪੇਵ ਆਪ ਆਪਣੀ ਗੁਦ ਹੈ ਜੇਤੀ ਬਰਨਰ ਵਿਨ ਬਿੰਨ ਰਹ ਤੇਤੀ ਤੁਮਰਾ ਲਖਾਣਾ ਜਾਏ ਪਸਾਰਾ ਕਹਿ ਵਿਸ ਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪਾ ਰੰਗ ਭਇਓ ਰਾਵ ਕਹੀ ਭੂਪਾ ਅੰਡਜ ਜੇਰੇ ਜੇ ਤਜਕੀਨੀ ਅਤਪਜ ਖਾਨ ਬਹਰ ਰਚਦੀਨੀ

ਪੁਰਖ ਜਵਨ ਬਗ ਭਰੇ ਦਿਹਾਰੇ ਤਣਕੇ ਤਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾੜ ਤਿਆ ਹੈ ਤਾਕੇ ਕਾਲ ਨਿਕੈ ਐ ਹੈ ਰਚਾ ਹੋਏ ਤਹ ਸਵ ਕਾਲਾ ਦੁਸ਼ਟ ਰਿਸ਼ਟ ਕਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤੰਜਾ ਹੈ ਨ ਹਰਹੁ ਤਾਕੇ ਤਾ ਤਣਕ ਮੋ ਹਰਹੁ ਰਜਿ ਸਿਧ ਕਰਮ ਸਭ ਹੋਈ ਦੁਸ਼ਟ ਸ਼ਾਸਵ ਸਕੈ ਨ ਕੋਈ ਇੱਕ ਬਾਰ ਜੇਤ ਮੈਂ ਸੰਭਾਰਾ ਕਾਲ ਫਾਸਤੇ ਤਹੇ ਉਬਾਰਾ ਜਿਨਰ ਨਾਮ ਤੇ ਹਰੋ ਕਹਾ ਦਰ ਦੁਸ਼ਟ ਦੋਖ ਤੇ ਰਹਾ ਖੜਗੇ ਜੇ ਮੈਂ ਸਰੰਥ ਹਾਰੀ ਆਪ ਹੱਥ ਰਹਿ ਰਹੋ ਬਾਰੀ ਸਰਬ ਰờ ਮਹ ਸਹਾਈ ਦੁਸ਼ਟ ਲੋਕ ਤੇ ਲਹ ਬਚਾਈ ਕਿਰਪਾ ਕਰੀ ਹਮ ਪਰ ਜਗ ਮਤਾ ਗ੍ਰੰਥ ਕਰਾ ਪੂਰਨ ਸਵਰਾਤਾ ਕਿਲ ਬੇਖਸ਼ ਕਲੇ ਦੇਹ ਕੋ ਹਰਤਾ ਦੁਸ਼ਟ ਦੋਖੀਆਂ ਕੋ ਸ਼ੈ ਕਰਤਾ ਕਿਰਿਯ ਸਤੋਜ ਜਪੈ ਦੇਵਾਲਾ ਪੂਰਨ ਕਰਾ ਗ੍ਰੰਥ ਜਦ ਕਾਲਾ ਮਨ ਬੰਛਤ ਫਲ ਪਾਵੇ ਸੋਈ ਦੁਗਣਾ ਸੁਆਬਿਆਪਤ ਕੋਈ ਅੜੈਲਾ ਛਣੇ ਗੰਗਜੋ ਜਾਹਿ ਸ੍ਰਿਸ਼ਨਾ ਪਾਵਈ ਸੁਣਾ ਮੂੜ ਜਤ ਲਾਇ ਤਰਤਾਇ ਆਵਈ ਦੁਖ ਦਰਦ ਭਾਉ ਨਿਗੜ ਨਾ ਤਿਨ ਨਰ ਕੇ ਰਹੈ ਹੋ ਜੋ ਆਖੀ ਏਕ ਬਾਰ ਜੋ ਪਈ ਕੋ ਕਹੈ ਚਉ ਪਈ ਸੰਭਲ ਸਤਰਾ ਸਹਿਜ ਬਨੀਜੈ ਅਰਧ ਸਹਿਜ ਹੁੰਦੀ ਨ ਕਹੀਜੈ ਪਾਦਰ ਸੁਦੇਸ਼ਟ ਵੀ ਰਵੇ ਵਾਰਾ ਤੀਜਸ ਤੋ ਦਰਵ ਕਰਨ ਸਦਾਰਾ ਸਵੇਆ ਬਾਹੇ ਗਹੇ ਜਵ ਤੇ ਦੁਬਰੇ ਤਬ ਤੇ ਕੋ ਅੰਖ ਤਰੇ ਨਹੀਂ ਆਨੇ ਆ ਰਾਮ ਰਹੀਮ ਪੁਰਾਣ ਕੁਰਾਨ ਅਨੇਕ ਹੈ ਮਤ ਏਕਣਾ ਮਾਨਿਓ ਸਿਮਰ ਸਾਸਤਰ ਵੇਦ ਸਭੈ ਬਹੁ ਭੇਦ ਕਹੇ ਹਮ ਏਕਣਾ ਜਾਣਿਓ ਸ਼੍ਰੀ ਅਸਪਾਨ ਕਿਰਪਾ ਤੁਮਰੀ ਕਰਮੈਣ ਕਹਿਓ ਸਭ ਤੋਹਿ ਬਖਾਨਿਆ ਤਹਰਾ ਸਗਲ ਦਵਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ ਗਾਹੇ ਗਾਹੇ ਕਿ ਲਾ ਜਸ ਗੋਵਿੰਦਾਸ ਤੁਹਾਰ ਰੰਗ ਕਲੀ ਮਹੱਲਾ ਤੀਜਾ ਆਨੰਦ ਇਕ ਓੰਕਾਰ ਸਤਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਗੁਰ ਦਾ ਪਾਇਆ ਸਾਇ ਸੇਤੀ ਮਨਵ ਜੀਣਾ ਵਾਧੀਆਂ ਰਾਗ ਰਤਨ ਪਰਵਾਰ ਪਰਿਆ ਸਬਦ ਗਾਉਣੇ ਆਈਆ ਸੋ ਦੋ ਟਗੋ ਹਰੀ ਕੇਰਾ ਮਨ ਜਿਨੀ ਵਸਾਇਆ ਕਹਿ ਨਾਨਕ ਅਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਣਾ ਸੁਬਣਾ ਗਲਾ ਸਮਰੱਥ ਸੁਆਮੀ ਸੋ ਗਿਆ ਵਣਾਇ ਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸੱਚੇ ਸਾਹਿਬ ਕਹਿ ਨਹੀਂ ਕਰਤੇ ਰਹਿ ਕਰਤਾ ਤੇਰੇ ਸੰਗ ਹੈ ਜਿਸ ਦੇ ਸੋ ਪਾਵੇ ਸਦਾ ਸਉਤ ਸਲਾਹ ਤੇਰੀ ਨਾ ਮਨੁ ਸਵੇ ਨਾਮ ਜਿਨ ਕੈ ਮਨ ਵਿਚ ਆਵਾਜ ਸਬਦ ਕਰੇ ਰੇ ਕਹਿ ਨਾਨਕ ਸੱਚੇ ਸਾਹਿਬ ਕਹਿ ਨਹੀਂ ਕਰਤੇ ਰਹਿ ਸਚਾ ਨਾਮ ਮੇਰਾ ਆਧਾਰ ਸਚਨਾ ਵਿਆਂ ਧਾਰ ਮੇਰਾ ਜਿਨ ਬੁੱਖਾ ਸਭ ਗਵਾਈਆ ਕਰ ਸੰਤ ਸੁਖ ਬਣਿਆ ਵਸੇ ਅਜਨੇ ਇਛਾ ਸੱਪ ਜਾਈਆ ਸੁਦਾ ਗੁਰਬਾਨ ਕੀਤਾ ਗੁਰਵਿੱਟ ਹੋ ਜਿਸ ਦੀਆਂ ਹੈ ਵੜੇ ਆਈਆ ਕਹਿ ਨਾਨਕ ਸੰਤ ਹੋ ਸਬਦ ਧਰੋ ਪੇ ਅਰੋ ਸਚਾ ਨਾਮ ਮੇਰਾ ਆਧਾਰ ਵਾਜੇ ਪੰਜ ਸਬਦ ਦਿੱਧ ਕਰੋ ਸੁਭਾਗੇ ਕਰ ਸੁਭਾਗੇ ਸਬਦ ਵਾਜੇ ਕਲਾ ਜਤ ਕਲਤਾਰੀਆਂ ਪੰਜ ਦੂਤ ਤਦ ਵਸ ਕੀਤੇ ਕਾਲ ਕੰਟਕ ਮਾਰਿਆ ਕਰ ਕਰਮ ਪਾਇਆ ਸਚਿਨ ਕੋ ਸੇ ਨਾਮ ਹਰ ਗੈ ਲਾਗੇ ਕਹਿ ਨਾਨਕ ਦਸਕ ਹੋ ਤਦ ਕਰਣ ਹਦਵਾਜੇ ਅਨਸਣਵੜ ਪਾਗੀ ਹੋ ਸਗਲ ਮਨੋਰਥ ਪੂਰੇ ਪਾਰਵ੍ਰਹਮ ਪ੍ਰਗਾਇ ਉਤਰੇ ਸਗਲ ਵੇ ਸੂਰੇ ਦੁਖ ਰੋਗ ਸੰਤਾ ਤਕਰੇ ਸੁਣੀ ਸਚੀ ਬਾਣੀ ਸੰਤ ਸਾਜਣ ਭਏ ਸਰਸੇ ਪੂਰੇ ਗੱਤੇ ਜਾਨੀ ਸੁਨਤੇ ਪਨੀਤ ਕਹਤੇ ਬ ਵਿੱਚ ਸਤ ਗੁਰਿਆ ਪਰਪੂਰੇ ਬਿਣਵੰਤ ਨਾਨਕ ਵਰ ਚਰਨ ਲਾਗੇ ਵਾਜੇ ਅਣਹਤੂਰੇ ਬੰਦਾਵਣੀ ਮਹੱਲਾ ਪੰਜਵਾ ਠਾਣ ਵਿੱਚ ਤਨ ਵਸਤੂ ਪਈਓ ਸਤ ਸੰਤੋਖ ਵਿਚਾਰ ਅਮਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭ ਸੇ ਆਧਾਰੋ ਜੇ ਕੋ ਖਾਵੈ ਤੇ ਕੋ ਪੰਚਤਿਸ ਕਾ ਹੋਇ ਉਦਾਰ ਇਹ ਵਤ ਜੀ ਨਹ ਜਾਈ ਨਤ ਨਤ ਨਖਰਤਾਰ ਤੁਮ ਸੰਸਾਚ ਰਗਤਰੀ ਐ ਸਭ ਨਾਨਕ ਬ੍ਰਹਮ ਬਸਾਰ ਸਲੋਕ ਮਹੱਲਾ ਪੰਜਵਾਂ ਤੇਰਾ ਕੀਤਾ ਜਤ ਨਹੀਂ ਮਨ ਜੋਗ ਗੀਤੋਈ ਮੈਂ ਨਰਗੁਣਿਆ ਰੇ ਕੋ ਗਣ ਨਾਹੀ ਆਪੇ ਦਰਸ ਪਿਓਈ ਤਦ ਸੁਬਿਆ ਮਹਾਰਾਮਤ ਹੋਈ ਸਤਿਗੁਰ ਸੱਜਣ ਮਿਲੇ ਆ ਨਾਨਕ ਨਾਮ ਮਿਲੇ ਤਾਂ ਜੀਵਾਂ ਦਰਮਣ ਥੀ ਵਹਰੇ ਆ ਪੜੀ ਤਿਥੈ ਤੂੰ ਸਮਰੱਥ ਜਥੈ ਕੋਈ ਨਹੀਂ ਉਥੈ ਤੇਰੀ ਰਖ ਅਗਨੀਯ ਦਰਮਾ ਹੈ ਸੁਣ ਕੇ ਜਮਕੇ ਦੂਤ ਨਾਹੇ ਤਰਾ ਛੜ ਜਾਹੇ ਪੌਜਲ ਬਖਮਸ ਗਾਹੋ ਵਰ ਸਭ ਜੀ ਪਾਰ ਪਾਹੇ ਜਣ ਕਾ ਲਗੀ ਪਿਆ ਸਮਰੇ ਸੇਖਾ ਹੈ ਕਰ ਮੈਂ ਇਹੋ ਪਨ ਗੁਣ ਗੋਵਿੰਦ ਗਾਹੇ ਸਭ ਸੈਨੋ ਕਿਰਪਾਲ ਸਮਾਲੇ ਸਹੇ ਸਹੇ ਬੇਠਾ ਕੋਈ ਨਾ ਜਾਏ ਜਿਉ ਤਿਹ ਆਹੇ ਸਲੋਕ ਮਹੱਲਾ ਪੰਜਵਾ ਅੰਤਰਗਰ ਆਰਾਧਨਾ ਜਵਹ ਜਪ ਗੁਰਨਾਉ ਨੈਤਰੀ ਸਤਗੁਰ ਵੇਖਣਾ ਸਰਾਨੀ ਸੁਨਾ ਗੁਰਨਾਉ ਸਤ ਗੁਰ ਸੇ ਤੀਰੰਡੇ ਆ ਦਰਗਾਹ ਪਾਈ ਐਠੋ ਕਹ ਨਾਨਕ ਕਿਰਪਾ ਕਰੇ ਜਿਸ ਨਾਹਿ ਰੱਬ ਦੇ ਜਗ ਮੈਂ ਉਤਮ ਕਾਢੀਐ ਵਿਰਲੇ ਕੇ ਈ ਕੇ ਮਹੱਲਾ ਪੰਜਵਾ ਰੱਖੇ ਰੱਖਣ ਹਾਰਿ ਅਬ ਬਾਰਣ ਗੁਰ ਕੀ ਬੈਰੀ ਪਾਏ ਕਾਜ ਸਵਾਰਿ ਅਣ ਹੋ ਆਪ ਦੇ ਆਲਗਣ ਹੋਣਾ ਵਿਸਾਰਿ ਅਣ ਖਾਜ ਨਾ ਕੈ ਸੰਗ ਭਉ ਜਲ ਤਾਰੇਣ ਸਾਕਤ ਨਿੰਦਕ ਦੁਸ਼ਟ ਖਿੰਮਾ ਹੈ ਬੇਦਾਰਿਆਣ ਤਿਸ ਸਾਹਿਬ ਕੀ ਟੇਕ ਨਾਨਕ ਮਨ ਮਾਹੇ ਜਿਸੁ ਸਿਮਰਤ ਸੁਖ ਹੋਇ ਸਗਲੇ ਦੁਖ ਜਾਹੇ ਤਿਸ ਸਾਹਿਬ ਕੀ ਟੇਕ ਨਾਨਕ ਮਨ ਮਾਹੇ ਜਿਸੁ ਸਿਮਰਤ ਸੁਖ ਹੋਇ ਫਗਲੇ ਦੁਖ ਜਾਹੇ ਵਾਹਿਗੁਰਦੀ ਗਾ ਖਾਲਸਾ ਵਾਹਿਗੁਰਦੀ ਕੀ ਫਤਿਹ